ਕੀ ਸੁਖਬੀਰ ਸਿੰਘ ਬਾਦਲ ਦੀ ਆਪਾਂ ਕਹਿ ਲਈਏ ਕਿ ਪ੍ਰਧਾਨਗੀ ਨੂੰ ਹੁਣ ਕੋਈ ਚੈਲੰਜ ਨਹੀਂ ਹੈਗਾ, ਜਾਂ ਉਹ ਧੜਾ ਪੂਰੇ ਤਰੀਕੇ ਦੇ ਨਾਲ ਇਹ ਕਹਿ ਸਕਦਾ ਹੈ ਕਿ ਅਸੀਂ 2027 ਚ ਨੰਬਰ 2 ਤੇ ਆਉਣ ਵਾਲੇ ਹਾਂ?
ਸਰਕਾਰਾਂ ਨੇ ਜਿਹੜੀਆਂ, ਖਾਸ ਕਰਕੇ ਇੰਟੈਲੀਜੈਂਸ ਏਜੰਸੀਆਂ, ਉਹ ਸਿੱਖਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੀਆਂ ਹੈਗੀਆਂ ਵੀ ਪੰਥ ਵਾਲੀ ਗੱਲ ਕਰਨ ਵਾਲੀ ਧਿਰ ਕਦੇ ਵੀ ਚੋਣ ਪੋਲਿਟਿਕਸ ਵਿੱਚ ਜਿੱਤ ਨਹੀਂ ਸਕੇਗੀ।
ਹੂੰ ਹੂੰ
ਉਹਨਾਂ ਨੇ ਤਰਨ ਤਾਰਨ ਦੀ ਚੋਣ ਰਾਹੀਂ ਇਹ ਸੰਦੇਸ਼ ਦਿੱਤਾ ਹੈ ਵੀ ਜੇ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਐਨ ਸਪਸ਼ਟ ਰੂਪ ਵਿੱਚ ਪੰਥਕ ਵੋਟ ਹੈਗੀ ਆ, ਜਿਹੜੀ ਜੁਝਾਰੂ ਲਹਿਰ ਦੀ ਵਾਰਸ ਕਹਾਉਣ ਵਾਲੀ ਪੰਥਕ ਵੋਟ ਹੈਗੀ ਆ, ਵੀ ਉਹ ਅਸੀਂ ਹੁਣ ਕਾਮਯਾਬ ਨਹੀਂ ਹੋਣ ਦੇਵਾਂਗੇ। ਉਹਦੇ ਚੋਂ ਫਿਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਉਹ ਅੱਗੇ ਵਧਾਉਣ ਦੀ ਕੋਸ਼ਿਸ਼ ਆ ਉਹ ਕਰ ਰਹੀਆਂ ਹੈਗੀਆਂ ਨੇ। ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੋਟਾਂ ਪੈਣ ਤੋਂ ਪਹਿਲਾਂ ਕਿਹਾ ਸੀ ਵੀ ਸਭ ਤੋਂ ਜ਼ਿਆਦਾ ਝੰਡੇ ਔਰ ਸਭ ਤੋਂ ਜ਼ਿਆਦਾ ਬੈਨਰ ਆ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਲੱਗੇ ਹੋਏ ਆ। ਸੋ ਉਹਨਾਂ ਕੋਲ ਹਾਲੇ ਵੀ ਇੱਕ ਸਿਸਟਮ ਹੈਗਾ, ਕਿਉਂਕਿ ਇੱਕ ਵਿਧਾਨ ਸਭਾ ਹਲਕੇ ਵਿੱਚ ਡਿਪਲੋਏ ਕਰਨ ਲਈ ਉਹਨਾਂ ਕੋਲ ਵਰਕਰ ਹਲੇ ਹੈਗੇ ਆ, ਇੱਕ ਵਿਧਾਨ ਸਭਾ ਹਲਕੇ ਵਿੱਚ ਪੈਸੇ ਲਾਉਣ ਲਈ ਉਹਨਾਂ ਕੋਲ ਐਸੈਟਸ ਹੈਗੇ ਆ। ਸੋ ਇਹ ਚੋਣ ਉਹਨਾਂ ਨੂੰ ਕਿੰਨੀ ਮਹਿੰਗੀ ਪਈ ਹੋਊ ਇਹ ਤਾਂ ਉਹ ਜਾਣਦੇ।
ਇਹ ਤਾਂ ਉਹ ਜਾਣਦੇ। ਸਰਦਾਰ ਅਵਤਾਰ ਸਿੰਘ ਜੀ, ਥੋੜਾ ਜਿਹਾ ਸੁਖਬੀਰ ਸਿੰਘ ਬਾਦਲ ਹੋਣਾਂ ਲਈ ਆਪਾਂ ਕਹਿ ਸਕਦੇ ਹਾਂ ਕਿ ਇੱਕ ਰਿਲੀਫ ਦੀ ਜਿਹੜੀ ਘੜੀ ਹੈਗੀ ਹੈ, ਵੱਡੇ ਸੈਲੀਬ੍ਰੇਸ਼ਨ ਵੀ ਉਹਨਾਂ ਦੇ ਅੰਦਰ ਉਸ ਪਾਰਟੀ ਦੇ ਅੰਦਰ ਹੋ ਰਹੇ ਹੋਣਗੇ। ਉਹਨੂੰ ਕਿਸ ਐਂਗਲ ਤੋਂ ਦੇਖਦੇ ਹੈਗੇ ਆ? ਕੀ ਸੁਖਬੀਰ ਸਿੰਘ ਬਾਦਲ ਦੀ ਆਪਾਂ ਕਹਿ ਲਈਏ ਕਿ ਪ੍ਰਧਾਨਗੀ ਨੂੰ ਹੁਣ ਕੋਈ ਚੈਲੰਜ ਨਹੀਂ ਹੈਗਾ, ਜਾਂ ਉਹ ਧੜਾ ਪੂਰੇ ਤਰੀਕੇ ਦੇ ਨਾਲ ਇਹ ਕਹਿ ਸਕਦਾ ਹੈ ਕਿ ਅਸੀਂ 2027 ਚ ਨੰਬਰ 2 ਤੇ ਆਉਣ ਵਾਲੇ ਹਾਂ?
ਹਾਂ, ਦੇਖੋ, ਜਿਹੜਾ ਤਰਨ ਤਾਰਨ ਦਾ ਸੰਦੇਸ਼ ਉਹ ਇੱਕ ਇਹ ਵੀ ਹੈਗਾ ਵੀ ਜਿਹੜੀਆਂ, ਕਿਉਂਕਿ ਇਹਦੇ ਵਿੱਚ ਇਕੱਲੀ ਵੋਟਰਾਂ ਦੀ ਜਿਹੜੀ ਹੈਗੀ ਮਾਨਸਿਕਤਾ ਨਾਲੋਂ ਸਰਕਾਰਾਂ ਦੀ ਮਾਨਸਿਕਤਾ ਵੀ ਜਿਹੜੀ ਹੈਗੀ ਆ ਉਹ ਬਹੁਤ ਸਾਰਾ ਟ੍ਰੈਂਡ ਨੂੰ ਅੱਗੇ ਪਿੱਛੇ ਕਰਨ ਵਿੱਚ ਸਹਾਇਤਾ ਕਰਦੀ ਹੈਗੀ। ਸੋ ਸਰਕਾਰਾਂ ਨੇ ਜਿਹੜੀਆਂ, ਖਾਸ ਕਰਕੇ ਇੰਟੈਲੀਜੈਂਸ ਏਜੰਸੀਆਂ, ਉਹ ਸਿੱਖਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੀਆਂ ਹੈਗੀਆਂ ਵੀ ਪੰਥ ਵਾਲੀ ਗੱਲ ਕਰਨ ਵਾਲੀ ਧਿਰ ਕਦੇ ਵੀ ਚੋਣ ਪੋਲਿਟਿਕਸ ਵਿੱਚ ਜਿੱਤ ਨਹੀਂ ਸਕੇਗੀ।
ਹੂੰ ਹੂੰ
ਉਹਨਾਂ ਨੇ ਤਰਨ ਤਾਰਨ ਦੀ ਚੋਣ ਰਾਹੀਂ ਇਹ ਸੰਦੇਸ਼ ਦਿੱਤਾ ਹੈ ਵੀ ਜੇ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਐਨ ਸਪਸ਼ਟ ਰੂਪ ਵਿੱਚ ਪੰਥਕ ਵੋਟ ਹੈਗੀ ਆ, ਜਿਹੜੀ ਜੁਝਾਰੂ ਲਹਿਰ ਦੀ ਵਾਰਸ ਕਹਾਉਣ ਵਾਲੀ ਪੰਥਕ ਵੋਟ ਹੈਗੀ ਆ, ਵੀ ਉਹ ਅਸੀਂ ਹੁਣ ਕਾਮਯਾਬ ਨਹੀਂ ਹੋਣ ਦੇਵਾਂਗੇ। ਉਹਦੇ ਚੋਂ ਫਿਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਉਹ ਅੱਗੇ ਵਧਾਉਣ ਦੀ ਕੋਸ਼ਿਸ਼ ਆ ਉਹ ਕਰ ਰਹੀਆਂ ਹੈਗੀਆਂ ਨੇ। ਸੋ ਸੁਖਬੀਰ ਸਿੰਘ ਬਾਦਲ ਲਈ ਹਾਲ ਦੀ ਘੜੀ ਹੈਗੀ ਆ ਉਹਨਾਂ ਨੂੰ ਇੱਕ ਰਿਲੀਫ ਮਿਲੀ ਆ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਉਹ ਸੰਕਟ ਵਿੱਚ ਆਏ ਹੋਏ ਨੇ। ਸੋ ਘੱਟੋ ਘੱਟ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਜਦੋਂ ਸਿਰਫ 3 ਸੀਟਾਂ ਤੇ ਜਿਹੜੀ ਹੈਗੀ ਅਕਾਲੀ ਦਲ ਸਿਮਟ ਗਿਆ, ਸੁਖਬੀਰ ਸਿੰਘ ਬਾਦਲ ਆਪ ਵੀ ਹਾਰ ਗਏ, ਉਹਨਾਂ ਦੇ ਪਿਤਾ ਜੀ ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਬੇਰੋਕ ਰਾਜ ਕਰਨਾ ਹੈਗਾ, ਉਹ ਵੀ ਹਾਰ ਗਏ। ਸੋ ਉਸ ਸੰਕਟ ਵਿੱਚੋਂ ਜਦੋਂ ਸੁਖਬੀਰ ਸਿੰਘ ਬਾਦਲ ਫਿਰ 2 ਦਸੰਬਰ ਦੇ ਹੁਕਮਨਾਮਿਆਂ ਤੋਂ ਬਾਅਦ ਜਿਸ ਕਿਸਮ ਦੀ ਪੰਥਕ ਵਿਰੋਧਤਾ ਉਹਨਾਂ ਦੇ ਖਿਲਾਫ ਹੋਈ, ਉਹਨਾਂ ਦੇ ਲੈਫਟੀਨੈਂਟ ਜਰਨੈਲਾਂ ਨੇ ਜਿਸ ਤਰ੍ਹਾਂ ਨਾਲ ਅਕਾਲ ਤਖਤ ਸਾਹਿਬ ਤੇ ਜਥੇਦਾਰਾਂ ਦੇ ਖਿਲਾਫ ਜੋ ਅਸ਼ਲੀਲਤਾ ਭਰੇ ਬਿਆਨ ਜਾਰੀ ਕਰੇ, ਸੋ ਉਹ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਬਾਰੇ ਸ਼ੰਕੇ ਖੜੇ ਸੀ। ਹਾਂ, ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੋਟਾਂ ਪੈਣ ਤੋਂ ਪਹਿਲਾਂ ਕਿਹਾ ਸੀ ਵੀ ਸਭ ਤੋਂ ਜ਼ਿਆਦਾ ਝੰਡੇ ਔਰ ਸਭ ਤੋਂ ਜ਼ਿਆਦਾ ਬੈਨਰ ਆ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਲੱਗੇ ਹੋਏ ਆ। ਸੋ ਉਹਨਾਂ ਕੋਲ ਹਾਲੇ ਵੀ ਇੱਕ ਸਿਸਟਮ ਹੈਗਾ, ਕਿਉਂਕਿ ਇੱਕ ਵਿਧਾਨ ਸਭਾ ਹਲਕੇ ਵਿੱਚ ਡਿਪਲੋਏ ਕਰਨ ਲਈ ਉਹਨਾਂ ਕੋਲ ਵਰਕਰ ਹਲੇ ਹੈਗੇ ਆ, ਇੱਕ ਵਿਧਾਨ ਸਭਾ ਹਲਕੇ ਵਿੱਚ ਪੈਸੇ ਲਾਉਣ ਲਈ ਉਹਨਾਂ ਕੋਲ ਐਸੈਟਸ ਹੈਗੇ ਆ। ਸੋ ਇਹ ਚੋਣ ਉਹਨਾਂ ਨੂੰ ਕਿੰਨੀ ਮਹਿੰਗੀ ਪਈ ਹੋਊ ਇਹ ਤਾਂ ਉਹ ਜਾਣਦੇ ਹੈਗੇ, ਸਰਕਾਰ ਵੀ ਇਹ ਜਾਣ ਮੈਂ ਹਾਂ, ਸਰਕਾਰ ਨੂੰ ਕਿੰਨੀ ਮਹਿੰਗੀ ਪਈ ਆ ਇਹ ਵੀ ਉਹ ਜਾਣਦੇ ਹੈਗੇ ਆ।
ਇਹ ਤਾਂ ਉਹ ਜਾਣਦੇ, ਇਹ ਤਾਂ ਆਪਾਂ ਕਹਿ ਸਕਦੇ ਸਰਕਾਰ ਵੀ ਇਹ ਜਾਣਦੀ ਹੈ, ਸਰਕਾਰ ਨੂੰ ਵੀ ਤਾਂ ਮਹਿੰਗੀ ਪਈ ਹੋਣੀ ਹੈ ਨਾ। ਜੀ।
ਸੋ ਹੁਣ ਜਿਹੜੀ ਗੱਲ ਹੈਗੀ ਆ ਵੀ ਹਾਲ ਦੀ ਘੜੀ ਉਹ ਸੁਖਬੀਰ ਸਿੰਘ ਬਾਦਲ ਨੂੰ ਪ੍ਰੋਜੈਕਟ ਕਰਨ ਵਿੱਚ ਕਾਮਯਾਬ ਹੋਈ ਆ ਜਿਹੜੀ ਆ ਸੈਂਟਰਲ ਇੰਟੈਲੀਜੈਂਸ ਏਜੰਸੀਆਂ ਨੇ, ਉਹਦੇ 'ਚ ਹੁਣ ਉਹ ਭਾਜਪਾ ਨਾਲ ਜਿਹੜਾ ਗੱਠਜੋੜ ਬਣਾਉਣ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਬਜ਼ਾ ਜਿਹੜਾ ਆਪਣੇ ਹੇਠ ਰੱਖਣ ਲਈ।
ਹੂੰ ਹੂੰ ਗੱਠਜੋੜ। ਹੂੰ
ਹੁਣ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਈ ਹੈਗੀ ਆ, ਵਿਰੋਧੀ ਧਿਰ ਦੇ ਨੇਤਾ ਜਿਹੜਾ ਵਿਅਕਤੀ ਸੀ ਉਹਨੂੰ 18 ਵੋਟਾਂ ਪਈਆਂ ਨੇ।
ਹੂੰ ਹੂੰ ਜੀ। ਜੀ।
It means ਜਿਹੜੀਆਂ ਬਾਕੀ ਜਿਹੜੀਆਂ 35, 40, 42 ਵੋਟਾਂ ਸੀਗੀਆਂ, ਜਿਹੜੀਆਂ ਉਹ 18 ਰਹਿ ਗਈਆਂ, ਉਹ ਬੰਦਿਆਂ ਨੂੰ ਬਾਦਲ ਪਰਿਵਾਰ ਵੱਲ ਖਿੱਚਣ ਲਈ ਕੀ ਇਨਵੈਸਟਮੈਂਟ ਹੋਈ ਆ ਬਿਹਾਈਂਡ ਦੀ ਸੀਨ, ਇਹ ਬੜੇ ਵੱਡੇ ਸਵਾਲ ਆ ਨਾ।
41 ਤੱਕ ਪਹੁੰਚ ਗਿਆ ਸੀ ਇੱਕ ਸਮੇਂ ਤੇ। ਜੀ। ਹੂੰ ਜੀ ਜੀ ਜੀ। ਹਾਂ, ਕੋਈ ਇਦਾਂ ਦਾ ਹੈ ਨਹੀਂ ਕਿ ਉਹਨਾਂ ਨੂੰ ਲੱਗਿਆ ਕਿ ਭਾਈ ਇਹ ਤੇ ਸੁਖਬੀਰ ਸਿੰਘ ਬਾਦਲ ਦਾ ਤਾਂ ਔਰਾ ਹੀ ਬਹੁਤ ਵਧੀਆ, ਜਾਂ ਸਾਨੂੰ ਗਿਆਨ ਹੋ ਗਿਆ ਵੀ ਉਹਨਾਂ ਦੀ।
ਹਾਂ ਵੀ ਕੋਈ ਹਾਂ ਵੀ ਇਸ ਤਰ੍ਹਾਂ ਬਿਲਕੁਲ।
ਜੀ।
ਸੋ ਕੋਈ ਔਰੇ ਵਾਲੀ ਗੱਲ ਨਹੀਂ ਹਾਲ ਦੀ ਘੜੀ, ਜਾਂ ਕੋਈ ਇਸ ਤਰ੍ਹਾਂ ਦੀ ਇਨਵੈਸਟਮੈਂਟ ਹੋਈ ਆ, ਉਹ ਇਨਵੈਸਟਮੈਂਟ ਨੇ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਪੇ ਵੀ ਕਰਿਆ।
ਹੂੰ ਹੂੰ ਜੀ ਜੀ ਜੀ।
ਸੋ ਇਸ ਕੱਲੀ ਇੱਕ ਚੋਣ ਤੋਂ ਇਹ ਅੰਦਾਜ਼ਾ ਲਾ ਲੈਣਾ ਵੀ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਜਿਹੜਾ ਹੈਗਾ ਵੀ ਉਹ ਫਿਊਚਰ ਦੇ ਲੀਡਰ ਵੱਲੋਂ ਆ ਰਹੇ ਹੈਗੇ ਆ। ਸੋ ਉਹ 2027 ਦੀਆਂ ਵਿਧਾਨ ਸਭਾ ਚੋਣਾਂ ਨੇ ਹੀ ਫੈਸਲਾ ਕਰਨਾ।
ਹੂੰ
ਹਾਂ, ਉਹਨਾਂ ਨੂੰ ਘੱਟੋ ਘੱਟ ਪੈਰ ਪਿੜ ਵਿੱਚ ਰੱਖਣ ਲਈ ਇੱਕ ਸਾਹ ਜ਼ਰੂਰ ਆ ਗਿਆ ਹੈਗਾ ਨਾ। ਸੋ ਇਹ ਸਾਹ ਕਿੰਨੀ ਦੇਰ ਰਹਿੰਦਾ ਹੈਗਾ, ਕੋਈ ਕ੍ਰਿਸਮੈਟਿਕ ਲੀਡਰ ਆ ਕੇ ਪੰਥ ਨੂੰ ਜੇ ਸਾਂਝੇ ਤੌਰ ਤੇ ਸਾਂਝੇ ਮੰਚ ਤੇ ਇਕੱਠਾ ਕਰ ਲੈਂਦਾ ਤਾਂ ਇਹ ਜਿਹੜੀਆਂ ਪੈੜਾਂ ਨੇ ਇਹ ਉਖੇੜੀਆਂ ਜਾ ਸਕਦੀਆਂ।
ਹੂੰ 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 ਹੂੰ
ਸਿਰਫ ਪੰਥਕ ਜਜ਼ਬੇ ਦੀ ਲੋੜ ਹੈਗੀ, ਸਿਆਣਪ ਦੀ ਲੋੜ ਹੈਗੀ ਆ।
ਮਤਲਬ ਇਹ ਚੋਣ ਜਿੱਤ ਜਾਣ ਦੇ ਨਾਲ ਅਕਾਲੀ ਦਲ ਇਹ ਨਹੀਂ ਕਹਿ ਸਕਦਾ ਕਿ ਅਸੀਂ 2027 ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਹਾਂ ਜਾਂ ਵੱਡਾ ਕੰਪੀਟੀਸ਼ਨ ਦੇ ਜਾ ਰਹੇ ਹਾਂ।
ਹਾਂ ਹਾਂ ਨਹੀਂ,
ਇਹ ਤੇ ਸਰਕਾਰ ਵਾਲੇ ਬੰਨਿਓ ਵੀ ਫਿਰ ਇਹੀ ਰਹੇਗਾ ਕਿ ਆਮ ਆਦਮੀ ਪਾਰਟੀ ਨੇ ਸੀਟ ਕੱਢ ਲਈ ਹੈਗੀ ਆ, ਉਹਨਾਂ ਨੇ ਆਪਣੀ ਇੱਜ਼ਤ ਜਿਹੜੀ ਆ ਬਚਾ ਲਈ ਹੈ, ਕਿਉਂਕਿ ਕਾਫੀ ਆਪਾਂ ਦੇਖਿਆ ਕਿ ਇੱਕ ਬੰਨੇ ਤੇ ਲੱਗ ਰਿਹਾ ਸੀ ਕਿ ਵਿਰੋਧ ਵਗੈਰਾ ਹੋ ਰਿਹਾ ਹੈਗਾ ਜਾਂ ਜਿਸ ਤਰੀਕੇ ਦੇ ਨਾਲ ਹੜ੍ਹਾਂ 'ਚ ਜੋ ਰਿਹਾ ਹੈਗਾ ਪੰਜਾਬ ਦੇ ਪੱਖ ਦੇ ਸਟੈਂਡ ਨਹੀਂ ਲਏ ਗਏ, ਪਰ ਇੱਥੇ ਫਿਰ ਉਹ ਕਾਮਯਾਬ ਹੋਇਆ ਤੇ ਫਿਰ ਉਹ ਵੀ ਇਹ ਕਹਿ ਸਕਦੇ ਆ ਕਿ ਅਸੀਂ ਤਾਂ ਜੀ ਦੁਬਾਰਾ ਸਰਕਾਰ ਰਿਪੀਟ ਕਰਨ ਜਾ ਰਹੇ ਹਾਂ।
ਹਾਂਜੀ, ਉਹਨਾਂ ਦਾ ਅਮਨ ਅਰੋੜਾ ਦਾ ਆ ਗਿਆ ਹੋਇਆ ਅੱਜ ਬਿਆਨ ਵੀ ਅਸੀਂ 2027 ਦੀਆਂ ਜਿਹੜੀਆਂ ਚੋਣਾਂ ਨੇ ਜਿੱਤਣ ਜਾ ਰਹੇ ਹਾਂ, ਜਿਸ ਤਰ੍ਹਾਂ ਅਸੀਂ ਤਰਨ ਤਾਰਨ ਦਾ ਜਿੱਤਿਆ ਹੈਗਾ।
ਹੂੰ
ਸੋ ਉਹਨਾਂ ਲਈ ਵੀ ਕੋਈ ਬਹੁਤ ਖੁਸ਼ੀ ਵਾਲੀਆਂ ਗੱਲਾਂ ਨਹੀਂ ਹੈਗੀਆਂ, ਕਿਉਂਕਿ ਹਾਲਾਤ ਨੇ ਜਿਹੜੇ ਲੋਕ ਬੜੀ ਤੇਜ਼ੀ ਨਾਲ ਬਦਲਦੇ ਆ ਔਰ ਬਦਲਣਗੇ। ਆਹ ਇੱਕ ਚੋਣ ਤੇ ਜਦੋਂ ਫੋਕਸ ਹੋ ਜਾਂਦਾ, ਇੱਕ ਚੋਣ ਤੇ ਸਾਰਿਆਂ ਲਈ ਆਪਣੇ ਰਿਸੋਰਸਸ ਲਾਉਣੇ ਜਿਹੜੇ ਹੈਗੇ ਆ ਉਹ ਬਹੁਤ।
ਹੂੰ ਉਹਨਾਂ ਨੇ ਇੱਕ ਤੋਂ ਦੋ ਵੀ ਨਹੀਂ ਕੀਤੀਆਂ, ਕਿਉਂਕਿ ਖਡੂਰ ਸਾਹਿਬ ਵਾਲਾ ਜੇ ਆਪਾਂ ਕਹੀਏ ਕਿ ਜਿਹੜਾ ਐਮਐਲਏ ਵਾਲਾ ਹਲਕਾ, ਵਿਧਾਨ ਸਭਾ ਹਲਕਾ ਹੈਗਾ, ਉੱਥੋਂ ਦੇ ਜਿਹੜੇ ਕਹਿ ਲਈਏ ਕਿ ਜਿਹੜੇ ਹੈਗੇ ਆ ਬਣੇ ਹੋਏ ਜਿਹੜੇ ਐਮਐਲਏ ਹੈਗੇ ਆ, ਉਹ ਆਲਰੇਡੀ ਅੰਦਰ ਹੈਗੇ ਨੇ ਤੇ ਉਹਨਾਂ ਨੂੰ 2 ਸਾਲ ਤੋਂ ਬਾਅਦ ਸਜ਼ਾ ਹੋਈ ਹੋਈ ਆ।
ਹਾਂਜੀ ਹਾਂਜੀ ਹੋ ਚੁੱਕੀ ਹੈ। ਹਾਂਜੀ ਹਾਂਜੀ
ਨੋਟੀਫਾਈ ਹੀ ਨਹੀਂ ਕੀਤਾ ਗਿਆ ਕਿ ਜੇ ਦੋ ਜਗ੍ਹਾ ਤੇ ਲੜਨੀ ਪੈ ਜਾਂਦੀ ਤੇ ਕਿਤੇ ਪੰਗਾ ਨਾ ਪੈ ਜਾਂਦਾ।
ਹਾਂਜੀ ਹਾਂ ਹਾਂ, ਉਹੀ ਗੱਲ ਹੁੰਦੀ।
ਹੂੰ
ਸੋ ਇੱਕ ਤੇ ਰਿਸੋਰਸਸ ਆ ਜਿਹੜੇ ਹਾਲੇ ਕੰਪਲੀਟਲੀ ਡਿਪਲੋਏ ਕਰਨੇ ਠੀਕ ਹੁੰਦੇ ਹੈਗੇ ਆ। ਇਹ ਸਾਰਿਆਂ ਲਈ ਵੇਕ ਅਪ ਕਾਲ ਹੈਗੀ ਆ, ਤਿੰਨਾਂ ਪਾਰਟੀਆਂ ਲਈ, ਉਹ ਆਮ ਆਦਮੀ ਪਾਰਟੀ ਲਈ ਵੀ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਲਈ ਵੀ ਤੇ ਪੰਥਕ ਧਿਰਾਂ ਲਈ ਵੀ। ਸੋ ਇਹ ਤਿੰਨੇ ਵੇਕ ਅਪ ਕਾਲ ਨੂੰ ਕਿਸ ਕਿਸ ਢੰਗ ਨਾਲ ਇੰਟਰਸੈਪਟ ਕਰਦੇ ਆ ਤੇ ਉਸ ਇੰਟਰਸੈਪਸ਼ਨ ਚੋਂ ਆਪਣੀਆਂ ਜਿਹੜੀਆਂ ਸਿਆਣਪ ਵਾਲੀਆਂ ਨੀਤੀਆਂ ਉਹ ਕਿੱਦਾਂ ਲੈ ਕੇ ਆਉਂਦੇ ਆ। ਸੋ 2027 ਵਾਲਾ ਮਾਡਲ ਇਸ ਲੈਵਲ ਤੇ ਨਹੀਂ ਰਹੇਗਾ, ਕਾਫੀ ਕੁਛ ਆ ਜਿਹੜਾ ਅੱਗੇ ਪਿੱਛੇ ਹੋਣ ਦੀਆਂ ਸੰਭਾਵਨਾਵਾਂ ਹੈਗੀਆਂ ਹਾਲੇ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ 2027 ਦੇ ਵਿੱਚ ਜਿਹੜਾ ਹੁੰਦਾ ਹੈ, ਕਿਉਂਕਿ ਹੌਲੀ ਹੌਲੀ ਜਿਹੜਾ ਹੈ ਲਾਗੇ ਆਪਾਂ ਕਹੀਏ ਕਿ ਜਾ ਕੇ ਜਿਹੜਾ ਮਾਹੌਲ ਹੈ ਉਸ ਦੇ ਵਿੱਚ ਜਿਹੜੀਆਂ ਤਬਦੀਲੀਆਂ ਹੁੰਦੀਆਂ ਰਹਿੰਦੀਆਂ ਨੇ, ਪਾਰਟੀਆਂ ਬਦਲਦੀਆਂ ਨੇ, ਬੰਦੇ ਇੱਧਰ ਉੱਧਰ ਆਉਂਦੇ ਨੇ, ਉਹ ਸਾਰਾ ਕੁਝ ਜਿਹੜਾ ਆਉਣ ਵਾਲੇ ਸਮੇਂ 'ਚ ਸਿਚੁਏਸ਼ਨ ਜਿਹੜੀ ਹੈ ਕਲੀਅਰ ਹੋਏਗੀ। ਬਾਕੀ ਜਿਵੇਂ ਸਰਦਾਰ ਅਵਤਾਰ ਸਿੰਘ ਹੋਣਾਂ ਨੇ ਕਿਹਾ ਕਿ ਸਾਰੀਆਂ ਹੀ ਪਾਰਟੀਆਂ ਦੇ ਲਈ ਇਹ ਚੋਣ ਜਿਹੜੀ ਹੈ ਇੱਕ ਲੈਸਨ ਹੈਗੀ ਹੈ, ਭਾਵੇਂ ਉਹ ਜਿੱਤਣ ਵਾਲਿਆਂ ਦੇ ਲਈ ਹੋਣ, ਨੰਬਰ 2 ਵਾਲਿਆਂ ਦੇ ਲਈ ਹੋਣ, ਨੰਬਰ 3 ਵਾਲਿਆਂ ਦੇ ਲਈ, ਪੰਥ ਦੇ ਲਈ ਵੀ ਲੈਸਨ ਹੈ ਤੇ ਕਾਂਗਰਸ ਦੇ ਲਈ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡਾ ਲੈਸਨ ਇੱਥੇ ਜਿਹੜਾ ਹੈ ਇਸ ਦੇ ਵਿੱਚ ਹੈਗਾ ਹੈ।